ਕੁਦਰਤੀ ਖੇਤੀ ਦੇ ਵਿਸ਼ੇ ਨੂੰ ਇਸ ਤਰ੍ਹਾਂ ਬਣਾ ਕੇ ਪੇਸ਼ ਕੀਤਾ ਜਾਂਦਾ ਵੀ ਜਿਹੜਾ ਬਹੁਤ ਸਾਰੀ ਕਮਾਈ ਤੁਸੀਂ ਕੁਦਰਤੀ ਖੇਤੀ ਦੇ ਵਿੱਚੋਂ ਕਰ ਸਕਦੇ ਹੋ। ਮੰਨ ਲਓ ਆਰਗੈਨਿਕ ਖੇਤੀ ਕਹਿ ਲਈਏ, ਜੈਵਿਕ ਖੇਤੀ ਕਹਿ ਲਈਏ, ਕੁਦਰਤੀ ਖੇਤੀ ਕਹਿ ਲਈਏ, ਇਹਨਾਂ ਚੀਜ਼ਾਂ ਬਾਰੇ ਇੱਦਾਂ ਦਾ ਜਿਹੜਾ ਮਾਹੌਲ ਬਣਾ ਦਿੱਤਾ ਗਿਆ ਕਿ ਇਹਨਾਂ ਦੇ ਜਿਹੜੇ ਚੀਜ਼ਾਂ ਦੇ ਰੇਟ ਹੈਗੇ ਉਹ ਦੁੱਗਣੇ ਲੈਤੇ ਜਾਣਗੇ ਅਤੇ ਸਹੀ ਹੋਣ ਦੀ ਪ੍ਰਮਾਣਿਕਤਾ ਸਿਰਫ ਅਤੇ ਸਿਰਫ ਤੁਹਾਨੂੰ ਖੇਤ ਦੇ ਵਿੱਚ ਆ ਕੇ ਹੀ ਮਿਲ ਸਕਦੀ ਹੈ, ਕਿਉਂਕਿ ਆਰਗੈਨਿਕ ਖੇਤੀ ਦੇ ਨਾਂ 'ਤੇ ਬਹੁਤ ਸਾਰੀ ਧੋਖਾਧੜੀ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਚੀਜ਼ਾਂ ਨੂੰ ਆਰਗੈਨਿਕ ਕਹਿ ਕੇ ਵੇਚ ਦਿੱਤਾ ਜਾਂਦਾ, ਜਦ ਕਿ ਉਹ ਆਮ ਨੋਰਮਲ ਕੈਮੀਕਲ ਖੇਤੀ ਵਾਲੀਆਂ ਚੀਜ਼ਾਂ ਹੁੰਦੀਆਂ ਨੇਗੀਆਂ। ਅਤੇ ਇਹਨਾਂ ਚੀਜ਼ਾਂ ਦੇ ਨਾਲ ਜਿਹੜੇ ਜੈਨੂਅਨ ਗਾਹਕ ਨੇ ਤੁਹਾਡੇ, ਜਿਨ੍ਹਾਂ ਨੇ ਇਹ ਚੀਜ਼ਾਂ ਖਰੀਦਣੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਇੱਦਾਂ ਦਾ ਜਿਹੜਾ ਸੁਨੇਹਾ ਜਾਂਦਾ ਕਿ ਕੋਈ ਵੀ ਬੰਦਾ ਸਹੀ ਕੰਮ ਨਹੀਂ ਕਰ ਰਿਹਾ, ਵੀ ਸਭ ਜਿਹੜੇ ਧਾਂਦਲੀ ਆਰਗੈਨਿਕ ਖੇਤੀ ਦੇ ਨਾਂ 'ਤੇ ਕਰਦੇ ਨੇਗੇ। ਅਤੇ ਇਹ ਚੀਜ਼ ਗਾਹਕ ਦੀ ਨਜ਼ਰ ਤੋਂ ਦੇਖੀ ਜਾਵੇ ਤਾਂ ਬਿਲਕੁਲ ਜਾਇਜ਼ ਵੀ ਹੈਗੀ ਆ, ਕਿਉਂਕਿ ਬਹੁਤ ਵੱਡੇ ਪੱਧਰ 'ਤੇ ਇਹ ਚੀਜ਼ਾਂ ਚੱਲ ਰਹੀਆਂ ਨੇਗੀਆਂ। ਥੋੜ੍ਹੇ ਬਹੁਤੇ ਪੈਸਿਆਂ ਲਈ ਜਾਂ ਬਹੁਤੇ ਪੈਸਿਆਂ ਲਈ ਕਹਿ ਲਈਏ, ਥੋੜ੍ਹਿਆਂ ਲਈ ਵੀ ਨਹੀਂ, ਮੰਨ ਲਓ ਕੋਈ ਕਿਸੇ ਤੋਂ ਪੱਚੀ ਸੌ ਨੂੰ ਕਣਕ ਖਰੀਦ ਲੈਂਦਾ ਅਤੇ ਜਿਹੜੀ ਮਰੀਅਲ ਜਿਹੀ ਕਣਕ ਆ ਗਈ ਉਹ ਰੱਖ ਕੇ ਅਤੇ ਕਹਿ ਦਿੰਦਾ ਵੀ ਇਹ ਔਰਗੈਨਿਕ ਆ, ਅਤੇ ਉਹ ਮੁੜ ਕੇ ਪੰਜ ਹਜ਼ਾਰ ਨੂੰ ਵੇਚ ਦਿੰਦਾ। ਅਤੇ ਇਹ ਬਹੁਤੇ ਪੈਸਿਆਂ ਵਾਲੀ ਗੱਲ ਹੀ ਹੋਊਗੀ ਅਤੇ ਇਹਦੇ 'ਚ ਲੋਕ ਠੱਗੀਆਂ ਮਾਰ ਰਹੇ ਨੇਗੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਗਾ। ਅਤੇ ਜਦੋਂ ਵੀ ਕੋਈ ਬੰਦਾ ਪੁੱਛਦਾ ਵੀ ਔਰਗੈਨਿਕ ਖੇਤੀ ਦੇ ਵਿੱਚ ਬਿਜ਼ਨਸ ਕੀਤਾ ਜਾ ਸਕਦਾ ਗਾ, ਤਾਂ ਮੇਰਾ ਪਹਿਲਾਂ ਤੋਂ ਹੀ ਇਹ ਜਵਾਬ ਹੁੰਦਾ ਗਾ। ਕੁਛ ਮੇਰੇ ਕਿਸਾਨ ਵੀਰ ਜਾਂ ਆਪਣੇ ਮਿੱਤਰ ਕੱਲ੍ਹ ਵੀ ਆਏ ਸੀ, ਉਹ ਵੀ ਇਹੀ ਪੁੱਛਦੇ ਸੀਗੇ ਵੀ ਔਰਗੈਨਿਕ ਖੇਤੀ ਨੂੰ ਬਿਜ਼ਨਸ ਦੇ ਤੌਰ 'ਤੇ ਅਪਣਾਉਣਾ ਚਾਹੁੰਦੇ ਹਾਂ ਅਸੀਂ, ਤਾਂ ਉਹਦੇ 'ਚ ਇਹ ਸੰਭਾਵਨਾਵਾਂ ਹਜੇ ਫਿਲਹਾਲ ਦੀ ਘੜੀ ਨਹੀਂ ਹੈਗੀਆਂ ਗੀਆਂ। ਕਾਰਨ ਉਹਦੇ ਕਾਫੀ ਸਾਰੇ ਨੇਗੇ। ਇੱਕ ਤਾਂ ਜਿਹੜਾ ਜਿਵੇਂ ਡੁਪਲੀਕੇਸੀ ਕਹਿ ਲਓ ਤੁਸੀਂ, ਕੋਈ ਵੀ ਚੀਜ਼ ਹੈਗੀ ਜਦੋਂ ਉਹਦੀ ਡੁਪਲੀਕੇਸੀ ਹੁੰਦੀ ਆ ਤਾਂ ਤੁਹਾਨੂੰ ਸਹੀ ਚੀਜ਼ ਦਾ ਮੁੱਲ ਮਿਲਣਾ ਜਿਹੜਾ ਸੰਭਵ ਨਹੀਂ ਹੁੰਦਾ ਹੈਗਾ। ਮੰਨ ਲਓ ਜਿਵੇਂ ਅੱਜ ਦੀ ਘੜੀ ਦੁੱਧ ਦਾ ਜਿਹੜਾ ਦੁੱਧ ਉਤਪਾਦਕਾਂ ਨੂੰ ਸਹੀ ਮੁੱਲ ਨਹੀਂ ਮਿਲ ਰਿਹਾ, ਉਹਦਾ ਇੱਕੋ ਇੱਕ ਕਾਰਨ ਹੈਗਾ ਨਕਲੀ ਦੁੱਧ ਮਾਰਕੀਟ ਦੇ ਵਿੱਚ ਹੋਣਾ। ਜਿਵੇਂ ਮੰਨ ਲਓ ਇਹ ਰਿਪੋਰਟਾਂ ਕੋਈ ਮੈਂ ਆਪਦੇ ਕੋਲੋਂ ਇਹ ਗੱਲਾਂ ਨਹੀਂ ਕਹਿ ਰਿਹਾ, ਇਹ ਰਿਪੋਰਟਾਂ ਸਰਕਾਰੀ ਅੰਕੜੇ ਨੇਗੇ ਕਿ ਬਹੁਤ ਵੱਡੇ ਪੱਧਰ 'ਤੇ ਬਹੁਤ ਵੱਡੇ ਪੱਧਰ 'ਤੇ ਜਿਹੜਾ ਨਕਲੀ ਦੁੱਧ ਮਾਰਕੀਟ ਦੇ ਵਿੱਚ ਬਣ ਰਿਹਾ ਹੈਗਾ। ਉਹੀ ਕੁਛ ਸਾਡੇ ਔਰਗੈਨਿਕ ਖੇਤੀ ਦੇ ਵਿੱਚ ਹੋ ਰਿਹਾ ਹੈਗਾ। ਸੋ ਬਾ ਇੱਕ ਤਾਂ ਇਹ ਜਿਹੜਾ ਬਹੁਤ ਵੱਡੀ ਢਾਹ ਲਾਉਂਦਾ ਹੈਗਾ ਔਰਗੈਨਿਕ ਖੇਤੀ ਨੂੰ। ਦੂਸਰਾ ਜਿਹੜਾ ਗਾਹਕ ਅਤੇ ਪੈਦਾ ਕਰਨ ਵਾਲੇ ਦੇ ਵਿੱਚ ਦੂਰੀ ਹੈਗੀ, ਇਹ ਵੀ ਇੱਕ ਵੱਡਾ ਮਸਲਾ ਬਣਿਆ ਹੋਇਆ ਹੈਗਾ। ਗਾਹਕ ਮੰਨ ਲਓ ਕਿਸੇ ਸ਼ਹਿਰ ਦੇ ਵਿੱਚ ਬੈਠਾ ਤੁਹਾਡਾ, ਤੁਸੀਂ ਪੰਜਾਹ ਕਿਲੋਮੀਟਰ, ਵੀਹ ਕਿਲੋਮੀਟਰ, ਚਾਲੀ ਕਿਲੋਮੀਟਰ ਉੱਥੋਂ ਦੂਰ ਖੇਤ ਦੇ ਵਿੱਚ ਪੈਦਾ ਕਰ ਰਹੇ ਹੋਗੇ। ਜੇ ਤੁਸੀਂ ਆਪਦੀ ਪੈਦਾਵਾਰ ਚਾਲੀ ਪੰਜਾਹ ਕਿਲੋਮੀਟਰ ਲੈ ਕੇ ਜਾਓਗੇ, ਸਮਾਂ ਚਾਹੀਦਾ ਤੁਹਾਨੂੰ, ਕੋਈ ਹੀਲਾ ਵਸੀਲਾ ਉਹਨੂੰ ਲੈ ਕੇ ਜਾਣ ਦਾ ਚਾਹੀਦਾ, ਫਿਰ ਉੱਥੇ ਬੈਠਣ ਲਈ ਤੁਹਾਨੂੰ ਸਮਾਂ ਚਾਹੀਦਾ ਅਤੇ ਫਿਰ ਤੁਹਾਨੂੰ ਖੇਤੀ ਕਰਨ ਲਈ ਵੀ ਸਮਾਂ ਚਾਹੀਦਾ। ਸੋ ਜਾਂ ਤਾਂ ਤੁਸੀਂ ਖੇਤ ਦੇ ਵਿੱਚ ਸਮਾਂ ਬਤੀਤ ਕਰ ਸਕੋਗੇ ਜਾਂ ਤੁਸੀਂ ਆਪਣੀ ਮਾਰਕੀਟਿੰਗ ਦੇ ਵਿੱਚ ਸਮਾਂ ਬਤੀਤ ਕਰ ਸਕੋਗੇ। ਸੋ ਦੋਨੇ ਚੀਜ਼ਾਂ ਦੇ ਵਿੱਚੋਂ ਤੁਹਾਨੂੰ ਇੱਕ ਚੀਜ਼ ਜਦੋਂ ਚੁਣੋਗੇ ਤੁਸੀਂ ਤਾਂ ਤੁਹਾਡੀ ਦੂਜੀ ਚੀਜ਼ ਪਿੱਛੇ ਛੁੱਟ ਜਾਣੀ ਹੈਗੀ। ਸੋ ਇਹ ਵੀ ਇੱਕ ਕਾਰਨ ਆ ਵੀ ਜਿਹੜੀ ਕੁਦਰਤੀ ਖੇਤੀ ਨੂੰ ਹਜੇ ਵਪਾਰਕ ਪੱਧਰ 'ਤੇ ਨਹੀਂ ਦੇਖਿਆ ਜਾ ਸਕਦਾ ਹੈਗਾ। ਅਤੇ ਇੱਕ ਵੱਡਾ ਕਾਰਨ ਹੋਰ ਆ, ਮੰਨ ਲਓ ਕੋਈ ਗਾਹਕ ਹੈ ਤੁਹਾਡੇ ਤੋਂ ਸਿਰਫ ਤੇ ਸਿਰਫ ਪੱਚੀ ਕਿਲੋਮੀਟਰ ਦੂਰ ਬੈਠਾ ਗਾ, ਤਾਂ ਉਹਦੀ ਇੱਛਾ ਇਹ ਹੋਊਗੀ ਵੀ ਜਿਹੜਾ ਪੈਦਾ ਕਰਨ ਵਾਲਾ ਮੈਨੂੰ ਮੇਰੀ ਚੀਜ਼ ਘਰ ਤੱਕ ਪਹੁੰਚ ਕਰੇ। ਜ਼ਿਆਦਾਤਰ ਇਹੀ ਦੇਖਣ ਦੇ ਵਿੱਚ ਆਉਂਦਾ। ਇਹਦੇ 'ਚ ਦੋ ਚੀਜ਼ਾਂ ਆ ਜਾਂਦੀਆਂ ਨੇ, ਜਾਂ ਤਾਂ ਤੁਸੀਂ ਉਸ ਚੀਜ਼ ਨੂੰ ਡਾਕ ਰਾਹੀਂ ਭੇਜ ਸਕਦੇ ਹੋਗੇ ਜੇ ਤੁਹਾਡੇ ਕੋਲ ਸੁੱਕਾ ਮਾਲ ਆ। ਜੇ ਤੁਹਾਡੇ ਕੋਲ ਸਬਜ਼ੀਆਂ ਜਾਂ ਪੈਰੀਸ਼ੇਬਲ ਆਈਟਮਸ, ਯਾਨੀ ਕਿ ਜਿਹੜੀਆਂ ਖਰਾਬ ਹੋਣ ਵਾਲੀਆਂ ਆਈਟਮਾਂ ਨੇ, ਜਿਹੜੀਆਂ ਜਲਦੀ ਗਾਹਕ ਤੱਕ ਪਹੁੰਚਣੀਆਂ ਹੁੰਦੀਆਂ ਨੇ, ਉਹ ਨੇਗੀਆਂ, ਫਿਰ ਤੁਹਾਨੂੰ ਜਿਹੜੀ ਖੁਦ ਜਾ ਕੇ ਪਹੁੰਚ ਕਰਨੀ ਪੈਣੀ ਹੈ। ਉਸ ਚੀਜ਼ ਦਾ ਜਿਹੜਾ ਖਰਚਾ ਪੈਣਾ ਉਹ ਤੁਹਾਡੇ ਪੱਲਿਓਂ ਪੈ ਕੇ ਅਤੇ ਤੁਹਾਨੂੰ ਰੇਟ ਦੇ ਹਿਸਾਬ ਨਾਲ ਜਿਹੜਾ ਤੁਹਾਡਾ ਮਾਰਜਨ ਹੋਰ ਘੱਟ ਜਾਣਾ ਗਾ। ਜੇ ਤੁਸੀਂ ਕੋਰੀਅਰ ਵਾਲੇ ਪਾਸੇ ਜਾਂਦੇ ਹੋ, ਕੋਰੀਅਰ ਚਾਹੇ ਤੁਹਾਨੂੰ ਗਾਹਕ ਉਹਦੇ ਪੈਸੇ ਦੇ ਵੀ ਰਿਹਾ ਹੈਗਾ, ਉਹਦੇ 'ਚ ਫਿਰ ਉਹੀ ਸਮੱਸਿਆ ਜਿਹੜੀ ਪਹਿਲਾਂ ਮੈਂ ਤੁਹਾਡੇ ਨਾਲ ਜ਼ਿਕਰ ਕਰਕੇ ਹਟਿਆ ਵੀ ਪਹਿਲਾਂ ਤੁਹਾਨੂੰ ਪੈਕਿੰਗ ਲਈ ਜਾਣਾ ਪੈਣਾ, ਫਿਰ ਤੁਹਾਨੂੰ ਜਿਹੜਾ ਕਹਿ ਲਈਏ ਵੀ ਕੋਰੀਅਰ ਕਰਨ ਲਈ ਜਾਣਾ ਪੈਣਾ। ਛੋਟੇ ਪੱਧਰ 'ਤੇ ਚੀਜ਼ਾਂ ਸੰਭਵ ਨਹੀਂ ਹੈਗੀਆਂ। ਵੱਡੇ ਪੱਧਰ 'ਤੇ ਤੁਸੀਂ ਕਿਸੇ ਕੰਪਨੀ ਨੂੰ ਹਾਇਰ ਕਰਕੇ ਸਾਰਾ ਕੰਮ ਕਰਵਾ ਸਕਦੇ ਹੋ, ਕੋਈ ਸ਼ੱਕ ਨਹੀਂ ਹੈਗਾ। ਕੰਪਨੀਆਂ, ਕੋਆਪਰੇਟਿਵ ਘਰਾਣੇ ਇੱਦਾਂ ਹੀ ਕਰਦੇ ਹੈਗੇ, ਚੀਜ਼ਾਂ ਬਲਕ ਦੇ ਵਿੱਚ ਖਰੀਦਦੇ ਆ, ਉਹਨਾਂ ਨੂੰ ਪੈਕ ਕਰਵਾਉਂਦੇ ਆ ਅਤੇ ਵੇਚਦੇ ਆ। ਪਰ ਹੁਣ ਇੱਕ ਕਿਸਾਨ ਇੱਕੋ ਸਮੇਂ ਇੱਕੋ ਹੀ ਕੰਮ ਕਰ ਸਕਦਾ। ਜੇ ਆਪਣੇ ਕੋਆਪਰੇਟਿਵ ਢਾਂਚਿਆਂ ਦੀ ਗੱਲ ਕਰ ਲਈਏ, ਜਿਹੜੀਆਂ ਆਪਣੀਆਂ ਕੋਆਪਰੇਟਿਵ ਸੁਸਾਇਟੀਆਂ ਨੇਗੀਆਂ, ਉਹਨਾਂ ਦੇ ਵਿੱਚੋਂ ਤੁਸੀਂ ਦੇਖੋ ਵੀ ਕਿੰਨਾ ਕੁ ਇਹ ਕੰਮ ਜਿਹੜਾ ਚੱਲ ਰਿਹਾ ਹੈਗਾ ਵੀ ਆਪਾਂ ਕਹਿ ਲਈਏ ਵੀ ਇਕੱਠੇ ਹੋ ਕੇ ਉੱਥੇ ਆਪਦਾ ਉਤਪਾਦਨ ਲੈ ਜਾਂਦੇ ਹਾਂ ਜਾਂ ਉਹਨੂੰ ਪ੍ਰੋਸੈਸ ਕਰਦੇ ਹਾਂ ਜਾਂ ਉਹਨੂੰ ਪੈਕ ਕਰਦੇ ਹਾਂ। ਕੋਈ ਕੋਆਪਰੇਟਿਵ ਸੁਸਾਇਟੀਆਂ ਬਹੁਤ ਟਾਵੀਆਂ ਨੇ ਇੱਦਾਂ ਦੀਆਂ, ਪਰ ਕੋਆਪਰੇਟਿਵ ਸੁਸਾਇਟੀਆਂ ਦਾ ਮੁੱਖ ਕੰਮ ਹੀ ਇਹ ਹੈ ਵੀ ਜਦੋਂ ਆਪਾਂ ਇੱਕ ਥਾਂ 'ਤੇ ਇਕੱਠੇ ਹਿੱਸੇਦਾਰ ਆਂਗੇ ਤਾਂ ਆਪਣੇ ਉਤਪਾਦ ਉੱਦਾਂ ਦੇ ਲਾਈਏ, ਉੱਥੇ ਲਿਆਈਏ, ਉਹਨਾਂ ਨੂੰ ਪ੍ਰੋਸੈਸ ਕਰੀਏ ਅਤੇ ਉਹਨਾਂ ਨੂੰ ਪੈਕੇਜਿੰਗ ਕਰਕੇ ਮਾਰਕੀਟ ਦੇ ਵਿੱਚ ਉਤਾਰੀਏ। ਉੱਥੇ ਇਹ ਵੀ ਹੋ ਸਕਦਾ ਉੱਥੇ ਕੁਛ ਬੰਦੇ ਖੇਤੀ ਕਰਨ ਵਾਲੇ ਹੋਣ, ਕੁਛ ਜਿਹੜੇ ਮਾਰਕੀਟਿੰਗ ਵਾਲੇ ਹੋਣ, ਸਭ ਸਾਂਝਾ ਚੱਲ ਸਕਦਾ। ਪਰ ਜਿਹੜਾ ਭਾਈਵਾਲਤਾ ਸਾਡੇ ਚੋਂ ਸਭ ਤੋਂ ਪਹਿਲਾਂ ਭਾਈਵਾਲਤਾ ਹੀ ਖਤਮ ਕੀਤੀ ਗਈ ਹੈ ਜਦੋਂ ਇਹ ਮਾਡਲ ਆਪਣੇ 'ਤੇ ਲਾਗੂ ਕਰਨੇ ਸੀਗੇ, ਅਤੇ ਉਹ ਚੀਜ਼ਾਂ ਦਾ ਖਮਿਆਜਾ ਅਸੀਂ ਭੁਗਤ ਰਹੇ ਹਾਂ ਅਤੇ ਆਉਣ ਵਾਲੇ ਸਮੇਂ 'ਚ ਮੇਰਾ ਖਿਆਲ ਹੋਰ ਵੀ ਭੁਗਤਾਂਗੇ। ਸੋ ਇਹ ਕੁਛ ਕੁ ਵਿਚਾਰ ਕੁਦਰਤੀ ਖੇਤੀ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਕਰਨੇ ਸੀਗੇ ਕਿ ਵਪਾਰਕ ਪੱਧਰ 'ਤੇ ਫਿਲਹਾਲ ਕੁਦਰਤੀ ਖੇਤੀ ਕਿਉਂ ਨਹੀਂ ਹੋ ਸਕਦੀ। ਬਾਕੀ ਆਪਦੇ ਪਰਿਵਾਰ ਲਈ, ਆਪਦੇ ਖਾਣ ਲਈ ਤੁਸੀਂ ਜ਼ਰੂਰ ਥੋੜ੍ਹਾ ਥੋੜ੍ਹਾ ਥਾਂ ਜਿਹੜੇ ਸਾਰੇ ਜਣੇ ਛੱਡੋ, ਚੰਗਾ ਖਾਓ, ਚੰਗਾ ਸੋਚ ਹੋਊਗੀ ਅਤੇ ਚੰਗੀ ਸਿਹਤ ਹੋਊਗੀ। ਜ਼ਹਿਰਾਂ ਖਾਣ ਨਾਲ ਤਾਂ ਉਹੀ ਫਿਰ ਮਨਾਂ ਦੇ ਵਿੱਚ ਵੀ ਜ਼ਹਿਰਾਂ ਹੀ ਭਰਨੀਆਂ ਅਤੇ ਸਰੀਰ ਦੇ ਵਿੱਚ ਵੀ ਜ਼ਹਿਰਾਂ ਹੀ ਭਰਨਗੀਆਂ।
ਤੁਹਾਨੂੰ ਵਿਚਾਰ ਕਿਵੇਂ ਦੇ ਲੱਗੇ, ਤੁਸੀਂ ਜਿਹੜਾ ਸਾਡੇ ਨਾਲ ਕਮੈਂਟਾਂ ਰਾਹੀਂ ਸਾਂਝ ਜ਼ਰੂਰ ਪਾਇਓ। ਕਿਸੇ ਦੀ ਸ਼ਾਨ ਖਿਲਾਫ ਕੁਛ ਗਲਤ ਬੋਲਿਆ ਗਿਆ ਹੋਵੇ, ਕਿਸੇ ਨੂੰ ਕੋਈ ਚੀਜ਼ ਚੰਗੀ ਨਾ ਲੱਗੀ ਹੋਵੇ, ਉਹਦੇ ਲਈ ਜਿਹੜੀ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਦੀਆਂ ਵਿਚਾਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਜੇਕਰ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਤੁਸੀਂ ਕਮੈਂਟ ਰਾਹੀਂ ਹੱਲਾਸ਼ੇਰੀ ਜ਼ਰੂਰ ਦਿਓ। ਧੰਨਵਾਦ ਜੀ।